ਇੱਕੋ ਪਿੰਡ ਦੇ ਵਿੱਚ ਲਵ-ਮੈਰਿਜ ਕਰਵਾਉਣ ਵਾਲੇ ਜੋੜੇ ਨੂੰ ਬੱਚਿਆਂ ਸਣੇ ਪਿੰਡ 'ਚੋਂ ਬਾਹਰ ਕੱਢਣ ਦਾ ਪੰਚਾਇਤ ਨੇ ਕਰ ਦਿੱਤਾ ਮਤਾ ਪਾਸ। ਕੋਰਟ ਤੱਕ ਪਹੁੰਚ ਗਿਆ ਪੂਰਾ ਮਾਮਲਾ। ਵਕੀਲ ਕਹਿੰਦਾ ਪੰਚਾਇਤ ਕੋਲ ਨਹੀਂ ਹੈ ਕੋਈ ਅਧਿਕਾਰ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਨਾਭਾ ਬਲੋਕ ਦੇ ਪਿੰਡ ਗਲਵੱਟੀ ਤੋਂ ਮਾਮਲਾ ਸਾਹਮਣੇ ਆਇਆ। ਲੜਕਾ ਤੇ ਲੜਕੀ ਵੱਲੋਂ ਲਵ-ਮੈਰਿਜ ਕਰਵਾਉਣ ਨੂੰ ਲੈ ਕੇ ਪਿੰਡ ਦੀ ਪੰਚਾਇਤ ਤੁਗਲਕੀ ਫਰਮਾਨ ਜਾਰੀ ਕਰ ਚੁੱਕੀ ਹੈ। ਪਿੰਡ ਦਾ ਕੋਈ ਵੀ ਵਿਅਕਤੀ ਲੜਕੇ ਦੇ ਪਰਿਵਾਰ ਤੇ ਲੜਕੀ ਦੇ ਪਰਿਵਾਰ ਦੇ ਨਾਲ ਮਿਲਨ ਨਹੀਂ ਕਰੇਗਾ। ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਹੈ ਤੇ ਨਾਲ ਹੀ ਲੜਕੇ ਤੇ ਲੜਕੀ ਨੂੰ ਪਿੰਡ ਦੇ ਵਿੱਚੋਂ ਕਿਹਾ ਜਾ ਰਿਹਾ ਹੈ ਕਿ ਬਾਹਰ ਕੱਢਿਆ ਜਾਵੇ। ਤਾਂ ਦੱਸ ਦਈਏ ਕਿ ਹੁਣ ਇਹ ਮਾਮਲਾ ਕੋਰਟ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਲੜਕੇ ਲੜਕੀ ਦੇ ਦੋ ਬੱਚੇ ਵੀ ਨੇ, ਬੱਚਿਆਂ ਸਣੇ ਉਹਨਾਂ ਨੂੰ ਪਿੰਡ ਚੋਂ ਬਾਹਰ ਕੱਢਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਵਕੀਲ ਦਾ ਇਹ ਕਹਿਣਾ ਹੈ ਕਿ ਪੰਚਾਇਤ ਕੋਲ ਕੋਈ ਅਧਿਕਾਰ ਨਹੀਂ ਹੈਗਾ ਇਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦਾ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਕਮੈਂਟ ਜ਼ਰੂਰ ਕਰਿਓ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੋ।
ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ। ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ।